ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਕਸਰ ਗਰਮੀਆਂ ਦੇ ਵਿੱਚ ਜੰਗਲੀ ਖੇਤਰਾਂ ਨੂੰ ਅੱਗ ਲੱਗਣ ਦੇ ਮਾਮਲੇ ਸਾਹਮਣੇ ਆਉਂਦੇ ਹਨ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਡੁੱਕਲੀ ਦਾ ਹੈ, ਜਿੱਥੇ ਬੀਤੇ ਦਿਨੀ ਡੁੱਕਲੀ ਦੇ ਜੰਗਲ ਖੇਤਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਇਸ ਅੱਗ ਨੇ ਕਾਫੀ ਖੇਤਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਹਰ ਪਾਸੇ ਅੰਬਰ ਦੇ ਵਿੱਚ ਧੂੰਏਂ ਦਾ ਗੁਬਾਰ ਫੈਲ ਗਿਆ। ਇਸ ਅੱਗ ਲੱਗਣ ਦੇ ਕਾਰਨ ਭਾਰੀ ਮਾਤਰਾ ਦੇ ਵਿੱਚ ਬਨਸਪਤੀ ਅਤੇ ਜੀਵ ਜੰਤੂਆਂ ਦਾ ਨੁਕਸਾਨ ਹੋਇਆ। ਇਸ ਦੇ ਨਾਲ ਹੀ ਡੁਕਲੀ ਦੇ ਵਿੱਚ ਬਣੇ ਬਾਬਾ ਬਾਲਕ ਰੂਪੀ ਮੰਦਿਰ ਦੇ ਕੁਝ ਕਮਰਿਆਂ ਦੇ ਵਿੱਚ ਵੀ ਇਸ ਅੱਗ ਦੀ ਮਾਰ ਪਈ ਤੇ ਉੱਥੇ ਪਿਆ ਸਮਾਨ ਵੀ ਸੜ ਕੇ ਸੁਆਹ ਹੋ ਗਿਆ। ਜਿੱਥੇ ਇੱਕ ਪਾਸੇ ਅੱਜ ਰਾਮਨੌਮੀ ਦੇ ਪਵਿੱਤਰ ਪਰਵ ਨੂੰ ਲੈ ਕੇ ਡੁਕਲੀ ਦੇ ਬਾਬਾ ਬਾਲਕ ਰੂਪੀ ਮੰਦਿਰ ਦੇ ਵਿੱਚ ਕੀਰਤਨ ਕਰਵਾਇਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਮੰਦਿਰ ਦੇ ਮੰਦਿਰ ਦੇ ਪੁਜਾਰੀ ਸਵਾਮੀ ਹਿੰਮਤਾ ਦਾਸ ਨੇ ਦੱਸਿਆ ਕਿ ਬੀਤੇ ਦਿਨੀ ਅੱਗ ਲੱਗਣ ਦੇ ਕਾਰਨ ਭਾਰੀ ਮਾਤਰਾ ਦੇ ਵਿੱਚ ਨੁਕਸਾਨ ਹੋਇਆ, ਜਿਸ ਦੀ ਕੀਮਤ ਤਕਰੀਬਨ ਪੰਜ ਤੋਂ ਸੱਤ ਲੱਖ ਰੁਪਇਆ ਹੈ। ਇਸ ਦੇ ਨਾਲ ਹੀ ਉਹਨਾਂ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਜੋ ਲੋਕ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹਨ, ਕਿਉਂਕਿ ਅਜਿਹੀ ਅੱਗ ਲੱਗਣ ਦੇ ਕਾਰਨ ਜਿੱਥੇ ਬਨਸਪਤੀ ਦਾ ਨੁਕਸਾਨ ਹੁੰਦਾ ਹੈ, ਉੱਥੇ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਬੇਜ਼ੁਬਾਨ ਜੀਵ ਜੰਤੂ ਵੀ ਮਾਰੇ ਜਾਂਦੇ ਹਨ। ਇਸ ਦੇ ਨਾਲ ਹੀ ਉਹਨਾਂ ਸਥਾਨਕ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਮੰਦਿਰ ਦੇ ਹੋਏ ਨੁਕਸਾਨ ਦੇ ਲਈ ਜੋ ਕੋਈ ਵੀ ਸ਼ਰਧਾ ਪੂਰਵਕ ਆਪਣੀ ਸੇਵਾਵਾਂ ਪਾਉਣਾ ਚਾਹੁੰਦਾ ਹੈ ਤਾਂ ਮੰਦਿਰ ਦੇ ਵਿੱਚ ਆ ਕੇ ਆਪਣੀ ਸੇਵਾ ਭੇਂਟ ਕਰ ਸਕਦਾ ਹੈ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਚਿਕਸੇਤ ਚਾਮਰः ਓਮ ਸਵਾਹਾ। ਓਮ ਵਾਯੁਦੇਨ ਚ ਯੁਧੇः ਯੁਧੇ ਚ ਤਨਤੇ ਸਵਾਹਾ। ਯੁਧ્યਮਾਣੋ ਰਸਨਗਤਾਹੁ ਸਵਾਹਾ। ਓਮ ਪ੍ਰਗਣਤਮ ਕਰ ਪ੍ਰਾਹਰਣ ਪ੍ਰਥਮ ਸਵਾਹਾ।
ਸਵਾਮੀ ਹਿੰਮਤਾ ਦਾਸ ਜੀ ਬੋਲ ਰਹੇ। ਡੁਕਲੀ ਦੇ ਵਿੱਚ ਇੱਕ ਮੰਦਿਰ ਹੈ, ਉੱਪਰ ਪਹਾੜੀ ਤੇ ਜੰਗਲ ਦੇ ਵਿੱਚ ਹੈ। ਅੱਗ ਲੱਗ ਕੇ ਕੋਈ ਪੰਜ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਕੈਸ਼ ਸੀਗਾ, ਕੁਛ ਕੱਪੜੇ, ਏਸੀ, ਟੈਲੀਵਿਜ਼ਨ ਸਾਰੇ। ਬਾਕੀ ਹੋਰ ਤਾਂ ਬਚਿਆ ਹੀ ਕੁਛ ਨਹੀਂ। ਮਤਲਬ ਤਿੰਨਾਂ ਚੌਂ ਕਮਰਿਆਂ 'ਚ ਜੋ ਵੀ ਸਮਾਨ ਰੱਖਿਆ ਸੀ, ਉਹ ਕੁਛ ਨਹੀਂ ਬਚਿਆ।
ਕਿੰਨੀ ਕੁ ਅੱਗ ਸੀ?
ਅੱਗ ਬਹੁਤ ਸੀਗੀ, ਸਾਰਾ ਜੰਗਲ ਜਿਹੜਾ ਜਲ ਕੇ ਸੁਆਹ ਹੋ ਗਿਆ। ਮੈਂ ਲੱਗ ਅੱਗ ਲਾਉਣ ਵਾਲਿਆਂ ਨੂੰ ਅਪੀਲ ਕਰਦਾ ਕਿ ਇਦਾਂ ਦੀ ਅੱਗਾਂ ਨਾ ਲਾਓ ਕਿ ਜਿਹੜਾ ਲੋਕਾਂ ਦਾ ਨੁਕਸਾਨ ਹੈ। ਕਿੰਨਾ ਕੁ ਜੀਵ ਜੰਤੂ ਮਰਿਆ ਹੋਏਗਾ ਇਹਦੇ ਵਿੱਚ। ਬਾਕੀ ਇਸ ਵੇਲੇ ਸਾਰਾ ਜੰਗਲ ਦੇ ਕਿਨਾਰੇ ਦੇ ਉੱਤੇ ਅਸੀਂ ਬੈਠੇ ਹਾਂ। ਜੰਗਲ ਦੇ ਵਿੱਚ ਅੱਗ ਹਰ ਸਾਲ ਕੋਈ ਨਾ ਕੋਈ ਲਾ ਜਾਂਦਾ, ਗੌਰਮੈਂਟ ਕੁਛ ਵੀ ਨਹੀਂ ਕਰਦੇ, ਸੋਚਦੇ ਨਹੀਂ। ਇੰਨੀ ਅੱਗ ਲੱਗੀ ਹੈ ਕਿ ਜੀਵ ਜੰਤੂ ਹੈ, ਕਮ ਸੇ ਕਮ ਵੀ ਵੀਹਾਂ ਤੇ ਪੰਜਾਹ ਕਿੱਲਿਆਂ ਦੇ ਵਿੱਚ ਅੱਗ ਫਿਰ ਗਈ ਆ। ਤੇ ਇਸ ਕਰਕੇ ਮਿਹਰਬਾਨੀ ਕਰਕੇ ਅੱਗ ਲਾਉਣ ਵਾਲਿਆਂ ਨੂੰ ਕਿਹਾ ਜਾਂਦਾ ਕਿ ਅੱਗ ਨਾ ਲਾਓ, ਇਦਾਂ ਦਾ ਨਾ ਕਰੋ। ਬਾਕੀ ਇਹ ਮੇਰਾ ਨੁਕਸਾਨ ਜਿਹੜਾ ਹੈਗਾ ਮੰਦਿਰ ਦੇ ਵਿੱਚ ਤਿੰਨਾਂ ਚੌਂ ਕਮਰਿਆਂ ਦਾ ਤਾਂ ਰਿਹਾ ਹੀ ਕੁਛ ਨਹੀਂ।
ਇਹ ਦੇਖ ਲੈਣਾ ਕਿਰਪਾ ਕਰਕੇ, ਜੋ ਵੀ ਕੋਈ ਨਹੀਂ ਚਾਹੁੰਦਾ, ਕੋਈ ਵੀ ਆਪਣੇ ਆਪਣੇ ਤੌਰ ਤੇ ਜੋ ਵੀ ਮਦਦ ਕਰਨੀ ਚਾਹੁੰਦਾ ਹੈ ਉਹ ਕਰੇ। ਸਾਨੂੰ ਆ ਕੇ ਮੰਦਿਰ ਚ ਆ ਜਾਵੇ। ਇੱਥੇ ਡੁੱਕਲੀ ਮੰਦਿਰ ਬਾਬਾ ਬਾਲਕ ਰੂਪੀ ਮੰਦਿਰ ਹੈ, ਉੱਪਰ ਹੈ। ਖਾਟੂ ਸ਼ਾਮ ਦੀ ਮੂਰਤੀ ਵੀ ਹੁਣੇ ਰੱਖੀ ਹੈ ਅਸੀਂ। ਹਾਂਜੀ, ਖਾਟੂ ਸ਼ਾਮ ਦੀ, ਲక్ష్ਮੀ ਨਾਰਾਇਣ ਦੀ, ਬਹੁਤ ਨੌਵਾਂ ਦੇਵੀਆਂ ਦਾ ਮੰਦਿਰ ਹੈ, ਰਾਮ ਦਰਬਾਰ ਹੈ, ਸ਼ਿਵਲਿੰਗ ਛੇ ਪਰਿਵਾਰ ਹੈ। ਹਾਂਜੀ, ਬਾਬਾ ਬਾਲਕ ਰੂਪੀ ਮੰਦਿਰ ਦੇ ਵਿੱਚ ਕਾਫੀ ਅਸੀਂ ਕੀਤਾ, ਪਰ ਹੁਣ ਜਿਹੜਾ ਨੁਕਸਾਨ ਹੋਇਆ, ਨੁਕਸਾਨ ਬਹੁਤ ਹੋ ਗਿਆ। ਹਾਂਜੀ, ਇਸ ਨੁਕਸਾਨ ਦੀ ਭਰਪਾਈ ਕਰਨਾ ਤੇ ਅਸੀਂ ਜੰਗਲ 'ਚ ਬੈਠੇ ਹਾਂ, ਬਾਕੀ ਲੋਕਾਂ ਦੇ ਸਹਿਯੋਗ ਨਾਲ ਹੀ ਹੈ ਜੋ ਵੀ ਹੋ ਜਾਏ ਬਾਕੀ। ਹਾਂਜੀ।